ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ ਤਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ ਤਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ-ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟਕਾ ਕੀਤਾ ਆ ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਣੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ ਤਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ-ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਉਹਾਰ ਨੂੰ ਆਪਣੇ ਨੂੰ ਮਨਾਉਣ ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਆ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕਿ ਤੇ ਢੋਲ ਮਟਕਾ ਕੀਤਾ ਆ ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ ਧਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਸੋਲ ਮਟਕਾ ਕੀਤਾ ਅ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਣੀ ਹੈਗੀ ਆ 크리스마ਸ ਜੀ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ ਤਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ ਬਹੁਤ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ